ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਅੱਜ ਦੀ ਵੀਡੀਓ ਪਿੰਡ ਰਾਏਸਰ ਜੀ, ਇੱਕ ਤੁਹਾਨੂੰ ਤਾਜੀ ਸੂਈ ਵੀ ਵੈੜ ਦਿਖਾ ਦਿਆਂਗੇ ਕ੍ਰਾਸ ਬਰੀਡ 'ਚ, ਤੇ ਦੋ ਤੁਹਾਨੂੰ ਝੋਟੀਆਂ ਦਿਖਾ ਦਿਆਂਗੇ, ਇੱਕ ਤਾਜੀ ਸੂਈ ਵੀ ਤੇ ਇੱਕ ਤੋਕੜ। ਜ਼ਿਆਦਾ ਜਾਣਕਾਰੀ ਬਾਈ ਤੋਂ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਹਾਂ।
ਨੰਬਰ ਬੋਲੋ ਪਹਿਲਾਂ ਤਾਂ ਜੀ।
ਨੰਬਰ 62390 ਜੀ, 60696।
62390 60696, ਪਿੰਡ
ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਜੀ।
ਤਹਿਸੀਲ ਵੀ ਬਰਨਾਲੇ। ਨੇੜੇ ਤੇੜੇ ਕਿਹੜੇ ਪਿੰਡ ਆ ਗਏ ਵੀਰੇ?
ਨੇੜੇ ਜੀ ਪਿੰਡ ਆਪਾਂ ਨੂੰ ਬਖਤਗੜ੍ਹ, ਠਿੱਕਰੀ ਵਾਲ ਤੇ ਕਲਾਰਾ ਰਹਿ ਗਿਆ ਜੀ।
ਓਕੇ, ਤੇ ਕਿੰਨੇ ਨਗ ਦਿਖਾ ਰਹੇ ਆ ਵੀਰੇ ਅੱਜ?
ਆਪਾਂ ਜੀ ਤਿੰਨ ਨਗ ਦਿਖਾਉਣੇ, ਇੱਕ ਤੋਕੜਾ ਜੀ, ਦੋ ਤਾਜ਼ੀਆਂ ਜੀ।
ਓਕੇ, ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਵੱਡੇ ਸਾਈਜ਼ ਵਾਲੀ ਝੋਟੀ ਦੇਖੀ ਨੇ ਵੀਰ, ਕਦੋਂ ਸੂਈ ਹੈ ਜੀ ਇਹ?
ਬਾਈ ਜੀ ਸੂਈ ਨੂੰ ਉਹਨੂੰ ਹਫ਼ਤਾ ਹੋ ਗਿਆ ਜੀ।
ਦੁੱਧ ਰੈਡੀ ਵਾਲਾ ਕਿੰਨਾ ਭਾਂਡੇ ਪਾਉਣਾ?
ਦੁੱਧ ਇਹ ਥੱਲੇ ਹੁਣ ਜੀ 11 ਲੀਟਰ ਤਿਆਰ ਹੈ ਜੀ।
ਰੈਡੀ ਕਿੰਨਾ ਦੁੱਧ ਦੇ ਦੂਗੀ ਇਹ?
ਹਾਂ, ਦੁੱਧ ਦੇ ਦੂ ਇਹ 14 ਲੀਟਰ।
14 ਲੀਟਰ, ਵੱਡੇ ਸਾਈਜ਼ ਦੀ ਆ ਗਈ ਹਨਾ।
ਹਾਂਜੀ ਹਾਂ।
ਤੇ ਧਾਰਾਂ ਧੁਰਾਂ ਦੀ ਇੱਕ ਨੰਬਰ ਆ ਵੀਰੇ?
ਹਾਂ ਬਾਈ ਜੀ, ਇੱਕ ਨੰਬਰ ਹੈ ਜੀ।
ਓਕੇ, ਖੋਲੋ ਇਹਨੂੰ, ਤੋਰਾ ਕਰਾਈਏ ਚੈੱਕ, ਤੇ ਨੇੜ ਤੋਂ ਤੁਹਾਨੂੰ ਥਣ ਦੇ ਸਾਈਜ਼ ਕਰਾਵਾਂਗੇ ਜੀ ਚੈੱਕ। ਆ ਦੇਖੋ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਭਾਵੇਂ ਕੋਈ ਬੰਦਾ ਆਨਲਾਈਨ ਮੰਗਾ ਲੇ ਆਪਣੀ ਤਾਂ ਵੀ ਗਰੰਟੀ ਹੋਊ।
ਓਕੇ, ਵੀਡੀਓ ਬਣਾਉਣ ਦਾ ਟਾਈਮ ਆਪਣਾ ਦੁਪਹਿਰ 1 ਵਜੇ ਦਾ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ, ਠੀਕ ਹੈ ਜੀ। ਤੇ ਬਾਈਆਂ ਦਾ ਪਸ਼ੂ ਵਧੀਆ ਹੁੰਦਾ, ਕੋਈ ਲਾਂਭੇ ਵਾਲਾ ਕੰਮ ਨਹੀਂ, ਕਾਫੀ ਵੀਡੀਓ ਆਪਣੇ ਕਰੀਆਂ ਤੇ ਬਾਕੀ ਦੀ ਗੱਲ ਉਵੇਂ ਨਹੀਂ ਹੈਗੀ ਵੀ ਕੋਈ ਦੁੱਧ ਰੋਕਣਗੇ ਜਾਂ ਕੋਈ ਹੋਰ ਗੱਲ ਹੋ, ਜਮਾ ਸਹੀ ਜੈਨੂਅਨ ਜਿਹਾ ਕੰਮ ਹੁੰਦਾਗਾ। ਲਿਆ ਵੀਰੇ ਬਸ, ਆਹ ਦੇਖੋ ਜੀ। ਤੇ ਸੂਆ ਕਿਹੜਾ ਆ ਗਈ ਵੀਰੇ ਅਜੇ?
ਸੂਆ ਬਾਈ ਜੀ ਇਹ ਦੂਜਾ ਸੂਈ ਦੀ ਹੈ ਜੀ।
ਦੂਜਾ, ਝੋਟੀ ਦੱਸ ਰਹੀ ਆ ਹਨਾ।
ਹਾਂਜੀ ਹਾਂ।
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ। ਆਇਓ ਬਾਈ ਕਹਿੰਦਾ ਆ ਕੇ ਆਪਦੀਆਂ ਧਾਰਾ ਮਾਰ ਕੇ ਦੁੱਧ ਕੱਢ ਕੇ ਲੈ ਕੇ ਜਾਇਓ।
ਹਾਂ, ਧਾਰਾ ਮਾਰ ਕੇ ਚੋ ਕੇ ਦੋ ਡੰਗ ਤਸੱਲੀ ਕਰਕੇ ਲੈ ਕੇ ਜਾਓ
ਥਣ ਲੇਵਾ ਤੁਹਾਨੂੰ ਨੇੜ ਤੋਂ ਕਰਾਵਾਂ ਚੈੱਕ। ਆਹ ਦੇਖੋ ਜੀ, ਪੂਰੀ ਥਣ ਲੇਵੇ ਦੀ ਸਾਫ।
ਬਾਈ। ਗਿੱਟ ਗਿੱਟ ਤੇ ਥਣ ਪਿਆ ਪੂਰਾ ਵਧੀਆ, ਝੋਟੀ ਸਾਫ ਇੱਕ ਨੰਬਰ ਆ ਬਾਈ ਜੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਜਮੇ।
ਅਜੇ ਫਿਰ ਥਣਾ ਥੁਣਾ ਦੀ ਇੱਕ ਨੰਬਰ ਵੀਰੇ। ਠੀਕ, ਕਿੰਨੇ ਪੈਸੇ ਫਿਰ ਜਾਇਜ਼ ਬਸ ਲੈਣ ਦੇਣ?
ਆਪਾਂ ਮੁੱਲ ਕਰਾਂਗੇ ਫੋਨ ਤੇ।
ਫੋਨ ਤੇ? ਓਕੇ ਜੀ, ਜਾਇਜ਼ ਹੋ।
ਫੋਨ ਤੇ ਹਾਂ, ਜਮਾ ਜਾਇਜ਼ ਹੋਊ।
ਜਿਹੜੀ ਹੁਣ ਤੋਕੜ ਝੋਟੀ ਆ ਵੀਰ, ਬਹੁਤ ਵੀਰਾਂ ਦੇ ਵਿੱਚ ਮੰਗ ਆ, ਕਿੰਨਾ ਦੁੱਧ ਆ ਵੀਰੇ?
ਦੁੱਧ ਬਾਈ ਹਲੇ 10 ਕਿਲੋ ਤਿਆਰ ਆ, ਬੰਦਾ 9 ਮੰਨ ਕੇ ਲੈ ਜਾਏ।
ਤੇ ਕਿੰਨੇ ਚਿਰ ਦੀ ਸੂਈ ਵੀ ਆ ਬਾਈ ਇਹ?
ਸੂਈ ਨੂੰ ਹੋ ਗਏ ਜੀ ਉਹਨੂੰ 3 ਮਹੀਨੇ ਜੀ।
ਅੱਛਾ, ਮਹੀਨੇ ਹੋ ਗਏ ਵੀਰੇ ਇਹਨੂੰ 3 ਸੂਈ ਨੂੰ।
ਹਾਂਜੀ ਹਾਂ।
ਤੇ ਬੱਚਾ ਮਿਲਦੀ ਕਿਵੇਂ ਆ?
ਬੱਚਾ ਮਰ ਗਿਆ ਜੀ। ਮਿਲਦੀ ਥਾਪੀ ਤੇ ਆ ਜੀ।
ਕੋਈ ਝਾੜ ਦੀ ਵੀ ਨਹੀਂ ਲੋੜ।
ਕੋਈ ਹਾਂਜੀ।
ਖੋਲੋ ਜੀ, ਤੋਰਾ ਤਰਾ ਕਰਾਏ। ਕਿਹੜਾ ਸੂਆ ਵੀਰੇ ਸੂਈ ਵੀ ਇਹ?
ਇਹ ਸੂਆ ਤੀਜਾ ਜੀ।
ਤੀਜਾ। ਤੇ ਬਾਕੀ ਦੀ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈ?
ਨਾ ਨਾ, ਜਮਾ ਹੀ ਨਹੀਂ ਜੀ।
ਤੇ ਰੇਟ ਫਿਰ ਜਾਇਜ਼ ਹੀ ਹੋਊ ਜੇ ਇਹਦਾ?
ਰੇਟ ਜਮਾ ਜਾਇਜ਼ ਜੀ।
ਹੋਊ ਇਹਦਾ ਵੀ ਫੋਨ ਤੇ?
ਹੋਊ ਇਹਦਾ ਵੀ ਫੋਨ ਤੇ ਜੀ।
ਹੋਊ ਜਮਾ ਜਾਇਜ਼।
ਹਾਂਜੀ ਹਾਂ।
ਤੇ ਸੰਮੀ ਬਲੀ ਵੀ ਝੋਟੀ ਵੀ ਚੰਗੀ ਆ ਨਾ, ਥਣ ਲੈ ਵੀ ਦੀ ਬਹੁਤ ਸਾਫ਼ ਆ ਜੀ।
ਟੀਕਾ ਆਪਾਂ ਭਰਾਤਾ ਜੀ, ਟੀਕਾ ਭਰਾਈ ਨੂੰ 4-5 ਦਿਨ ਹੋ ਗਏ।
ਓਕੇ ਜੀ, ਮੋੜ ਲਿਆ ਵੀਰੇ। ਸਾਈਜ਼ ਦੀ ਵਧੀਆ ਤੇ ਦੁੱਧ ਬਾਈ ਕਹਿੰਦਾ 9 ਲੀਟਰ ਮਿਣ ਕੇ ਲੈ ਜਾਓ ਹਨਾ।
ਹਾਂਜੀ ਹਾਂ।
ਕੋਈ ਕਹਿਣ ਦੀ ਗੱਲ ਨਹੀਂ ਹੁੰਦੀ, ਦੁੱਧ ਜਮਾ ਸਹੀ ਹੁੰਦਾ ਜੀ। 9 ਲੀਟਰ ਤੁਹਾਨੂੰ ਦੁੱਧ ਮਿਲ ਜਾਣਾ।
ਕੰਡੇ ਵਾਲਾ ਦੁੱਧ ਹੋਊਗਾ, ਲੀਟਰਾਂ 'ਚ ਨਹੀਂ ਹੋਣਾ ਜੀ ਇਹ ਤਾਂ।
ਤੇ ਜਿਵੇਂ ਮਰਜ਼ੀ ਥਾਪੀ ਮਾਰ ਕੇ ਬਹਿ ਜਾ, ਕੋਈ ਪ੍ਰੋਬਲਮ।
ਜਿਵੇਂ ਮਰਜੀ ਜਮਾ ਸਾਫ ਹੈ ਜੀ।
ਤੇ ਥਣਾ ਥੁਣਾ ਦੀ ਫਿਰ? ਤੇ ਇਹਦਾ ਮੁੱਲ ਫੋਨ ਤੇ?
ਮੁੱਲ ਫੋਨ ਤੇ ਜੀ।
ਦੋਨਾਂ ਦੇ ਮੁੱਲ ਫੋਨ ਤੇ ਹੋਣਗੇ ਜੀ, ਹੋਣਗੇ। ਬਾਈ ਕਹਿੰਦਾ ਜਮਾ ਜਾਇਜ਼ ਪਸ਼ੂ ਦੇ ਹਿਸਾਬ ਨਾਲ।
ਹਾਂਜੀ।
ਤੇ ਇਧਰ ਵੀਰੇ ਬੈੜ ਆ ਜਿਹੜੀ, ਕਦੋਂ ਸੂਈ ਹੈ ਜੀ?
ਇਹ ਬਾਈ ਜੀ ਕੱਲ ਆਥਣੇ ਸੂਈਆ 6 ਵਜੇ।
ਬੱਚਾ ਦੇਤਾ?
ਬੱਚਾ ਦਿੱਤਾ ਜੀ।
ਓਕੇ, ਕ੍ਰਾਸ ਬਰੀਡ ਆ ਗਈ ਵੀਰੇ, ਸੀਲ ਠੰਡੀ ਨਿਕਲੀ ਆ।
HF ਦਾ। ਜਮਾ ਠੰਡੀ ਸੀਲ ਹੈ ਜੀ।
ਤੇ ਕਿੰਨਾ ਦੁੱਧ ਕੱਢ ਦੂ ਬਾਈ?
ਦੁੱਧ ਦੇ ਦੂ 15 ਕਿਲੋ ਜੀ।
15 ਕਿਲੋ ਦੇ। ਸੂਆ ਦੂਜਾ ਜੀ?
ਸੂਆ ਪਹਿਲਾ ਜੀ।
ਪਲੂਣ ਸੂਈ ਵੀ। ਓਕੇ ਜੀ।
ਪਲੂਣ ਸੂਈ ਦੀ ਹੈ ਜੀ, ਮੂੰਹੋਂ ਹਣੇ ਚਾਰ ਦੰਦ ਹੈ ਜੀ।
ਚਾਰ ਦੰਦ ਤੇ ਬਾਕੀ ਦੀ ਗੱਲ ਥਣ ਲੇਵੇ ਦੀ ਬੜੀ ਸਾਫ਼ ਆ ਹਨਾ।
ਜਮਾ ਪੂਰੀ ਸਾਫ, ਮੋਟੇ ਮੋਟੀ ਚਵਾਈ ਹੈ।
ਤੇ ਗਰਮੀ ਗਰਮੀ ਕਰਮਾ ਇਹਨੇ ਦੁੱਧ ਮੁੱਕਣ ਨਹੀਂ ਦੇਣਾ, ਗਰਮੀ ਦੀ ਆਪਾਂ ਇਹਨੂੰ ਫਰਿੱਜ ਹੀ ਕਹਿ ਸਕਦੇ ਹਾਂ।
ਇੱਕ ਹੋਰ ਆ ਬਾਈ ਜੀ, ਇਹ ਦੁੱਧ ਵੀ ਫੇਡ ਵਾਲਾ ਪਾਊਗੀ ਮੈਸਾਂ ਨਾਲ।
ਉਹਦਾ ਦਿਸੀ ਜਾਂਦੇ ਸਾਹੀਵਾਲ ਚ ਆ ਗਈ ਨਾ ਥੋੜੀ ਜਰਸੀ ਤੇ ਸਾਹੀਵਾਲ ਦਾ ਮਿਕਸ ਆ ਜੀ।
ਹਾਂਜੀ, ਸਾਹੀਵਾਲ ਦੇ ਕ੍ਰਾਸ। ਹਾਂਜੀ,
ਖੋਲੋ ਇਹਦਾ ਵੀ ਤੋਰਾ ਕਰਾਈਏ ਚੈੱਕ, ਕੁਆਲਿਟੀ ਪੂਰੀ ਚੰਗੀ। ਤੇ ਬਾਕੀ ਦੀ ਗੱਲ ਜੇਰ ਜੱਪਾ ਸਭ ਕੰਪਲੀਟ। ਤੁਸੀਂ ਆਪਦੀਆਂ ਦੁੱਧ ਕਿੰਨਾ ਕੁ ਬੋਲਾ ਕੱਢਿਆ ਫਿਰ ਇਹਦਾ?
ਸਭ ਕੋ ਆਪਣੀ ਵੀਡੀਓ ਬਣਾਈ ਦੀ ਹੈ ਜੀ।
ਬਾਈ ਇੱਥੇ ਤੋਰ ਦਿਓ।
ਬੱਚੇ ਨੂੰ ਜਗਾ ਕੇ ਆਪਾਂ 2 ਕਿਲੋ ਸਵੇਰੇ ਚੋਲਿਆ ਜੀ, 2 ਕਿਲੋ ਰਾਤ ਕੱਢਤਾ ਸੀਗਾ ਆਪਾਂ। ਹਣੇ ਤਾਂ ਬੱਚੀ ਭਲਾ ਕਰੀ ਖੜੀ ਹੈ ਜੀ।
ਮੋੜ ਲਿਓ ਵੀਰੇ। ਓਕੇ ਜੀ, ਭਲਾਂ ਤਾਂ ਲੈ ਜਾਣਗੇ ਵੀਰੇ, ਭਲਾਂ ਦਾ ਕੋਈ ਚੱਕਰ।
ਹਾਂਜੀ ਹਾਂ, ਭਲਾ ਚ
ਭਲਾਂ ਵਾਲਾ ਪਸ਼ੂ ਖਾਸ ਕਰਕੇ ਮੇਰੀ ਜਿੰਨੀ ਕੁ ਨੌਲੇਜ ਆ, ਦੁੱਧ ਨੂੰ ਬਹੁਤ ਖਰਾ ਹੁੰਦਾ।
ਦੁੱਧ ਨੂੰ ਬਹੁਤ ਖਰੀ ਹੈ ਜੀ।
ਓਕੇ ਜੀ, ਤੇ ਵੀਡੀਓ ਬਣਾਉਣ ਦਾ ਉਹੀ ਟਾਈਮ ਆਪਣਾ 1 ਵਜੇ ਦਾ, ਉਸ ਹਿਸਾਬ ਨਾਲ ਜੱਜ। ਇਹਦਾ ਫਿਰ ਮੁੱਲ ਵੀਰੇ?
ਇਹਦਾ ਜੀ ਆਪਾਂ ਫੋਨ ਤੇ ਹੀ ਕਰਾਂਗੇ ਮੁੱਲ।
ਓਕੇ, ਫੋਨ ਤਿੰਨਾਂ ਦੀ ਮੁੱਲ ਫੋਨ ਤੇ ਹੋਣਗੇ ਜਮਾਂ ਜਾਇਜ਼?
ਜਮਾ ਜੈ
ਜਾਇਜ਼ ਮੁੱਲ ਹੋਣਗੇ ਜੀ। ਤਿੰਨ ਨਗ ਤੁਹਾਨੂੰ ਤਿੰਨ ਦਿਖਾਤੇ ਆ। ਕ੍ਰਾਸ ਬਰੀਡ ਬੈੜ ਆ, ਮੁੱਲ ਤਾਂ ਛੋਟਾ ਹੀ ਹੋਊ ਨਾ ਬੈੜ ਦਾ, ਨਾਰਮਲ ਮੁੱਲ ਹੋਊ ਜੀ।
ਜਮਾ ਛੋਟਾ ਜੀ।
ਤੇ ਬਾਕੀ ਦਾ ਸੰਪਰਕ ਤੁਸੀਂ ਬਾਈ ਨਾਲ ਕਰਨਾਗਾ। ਮਗਰ ਬੱਚਾ ਜੀ, ਮਿਲਕ ਕੰਪੈਸਿਟੀ 15 ਤੋਂ ਪਲੱਸ ਰਹਿਣ ਵਾਲੀ ਆ।
ਹਾਂ, ਪਲੱਸ ਰਹੂ ਜੀ।
ਤੇ ਝੋਟੀ ਥੱਲੇ ਦੁੱਧ 11 ਲੀਟਰ ਬਾਈ ਕਹਿੰਦਾ ਰੈਡੀ ਆ ਜਮਾ, ਮਗਰ ਕੱਟਾ ਜੀ।
11 ਲੀਟਰ ਤਿਆਰ ਹੈ।
ਕਿੰਨੇ ਦਿਨਾਂ ਦੀ ਸੂਈ ਆ ਜੀ?
ਹਫਤੇ ਕੀ ਸੂਈ ਦੀ ਹੈ ਜੀ।
ਤੇ ਇਧਰ ਥਾਪੀ ਤੇ ਮਿਲਦੀ ਆ ਤੋਕੜ, 3 ਮਹੀਨੇ ਦੀ ਸੂਈ ਵੀ, 9 ਕਿਲੋ ਦੁੱਧ ਆਪਾਂ ਮਿਣ ਕੇ ਦੇ ਦਾਂਗੇ।
ਹਾਂਜੀ।
ਨੰਬਰ ਬੋਲੋ ਜੀ ਫੇਰ।
ਨੰਬਰ 62390 ਜੀ, 60696, ਜ਼ਿਲ੍ਹਾ ਬਰਨਾਲਾ।
ਪਿੰਡ ਰਾਏਸਰ ਜੀ, ਬਰਨਾਲੇ ਜ਼ਿਲ੍ਹੇ ਦੇ ਪਿੰਡ ਆ। ਤੇ ਬਾਕੀ ਆ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।